ਚਲੋ ਚਲੋ, ਅੱਲਾ ਦਾ ਜਥੇਬੰਦੀਆਂ ਦੇ ਸਾਰੇ ਆਗੂਆਂ ਨੂੰ ਭੇਜ ਦਿਓ ਯਾਰ, ਜਥੇਬੰਦੀਆਂ ਦੇ ਆਗੂਆਂ ਨੂੰ, ਸਾਰੇ ਆਗੂਆਂ ਨੂੰ ਭੇਜ ਦਿਓ, ਜਥੇਬੰਦੀਆਂ ਦੇ ਆਗੂ ਬਾਈ ਇੱਥੇ ਮਾੜਾ ਭੇਜ। ਮੈਂ ਸਾਰਿਆਂ ਦਾ ਖੁੱਲਾ ਟਾਈਮ ਆ, ਮਾੜਾ ਜਥੇਬੰਦੀਆਂ ਦੇ ਆਗੂਆਂ ਨੂੰ ਭੇਜ, ਜਥੇਬੰਦੀਆਂ ਦੇ ਆਗੂਆਂ ਨੂੰ ਭੇਜ ਦਿਓ। ਇੱਥੇ ਸਿੱਧੂਪੁਰ ਦੇ ਖੜੇ ਨੇ ਸਤਿਕਾਰਯੋਗ ਸਾਡੇ, ਆਪਣਾ ਡਕੌਂਦਾ ਤੋਂ ਖੜੇ ਨੇਗੇ। ਜਥੇਬੰਦੀਆਂ ਦੇ ਆਗੂਆਂ ਨੂੰ ਭੇਜ ਦਿਓ, ਮਾੜਾ ਜਿਹਾ ਆਗੂਆਂ ਨੂੰ ਭੇਜ ਦਿਓ। ਆਗੂਆਂ ਨੂੰ ਭੇਜੋ ਮੇਰਾ ਵੀਰ ਬਣ।
ਬੋਲੇ ਸੋਨਿਆ।
ਕਾਕਾ ਟੋਕਾ ਜੀ ਖੜੇ ਨੇਗੇ, ਡਕੌਂਦਾ ਤੋਂ ਖੜੇ ਨੇਗੇ। ਆਪਣੇ ਕਿਹੜੇ ਕਿਹੜੇ ਜਥੇਬੰਦੀ ਨੇ, ਸਾਰੇ ਜਥੇਬੰਦੀਆਂ ਨੂੰ ਭੇਜ ਦਿਓ।
ਉਹ ਧੱਕੇ ਕਾਹਨੂੰ ਮਰੀ ਨਾ ਬਈ ਯਾਰ।
ਬਾਈ ਬਹਿ ਜਾਓ ਯਾਰ ਸਾਰੇ, ਤੁਹਾਡੇ ਕੋਲ ਹੀ ਗਿਆ, ਤੁਹਾਡੇ ਕੋਲ ਹੀ ਇਹਨੇ ਗੱਲ ਕਰਨੀ ਆ।
ਖੜੇ ਹੋਈ ਬਾਈ, ਇਹ ਲੈ ਚੱਲਦਾ ਬਾਈ ਦੇ ਪੇਜ ਤੇ।
ਬੈਠ ਜਾਓ, ਮੇਰਾ ਧਿਆਨ ਨਾਲ ਗੱਲਾਂ ਸੁਣ ਲਓ, ਬਹਿ ਜਾਓ, ਬਹਿ ਜਾਓ।
ਵੱਡੇ ਭਾਈ ਬਹਿ ਜਾਓ ਯਾਰ, ਐ ਕਾਹਤੋਂ ਕਰਦੇ ਹੋ ਭਰਾ ਯਾਰ?
ਲੋ ਆ।
ਵੱਖ ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਆਏ ਆ, ਉਹਨਾਂ ਨੂੰ ਬੇਨਤੀ ਕਰਦਾ, ਸਿੱਧੂਪੁਰ ਤੋਂ ਕਾਕਾ ਟੋਕਾ ਜੀ ਹੈ, ਕਾਦੀਆਂ ਤੋਂ ਸੀਰਾ ਸਿੰਘ ਆ ਗਿਆ, ਡਕੌਂਦਾ ਜਥੇਬੰਦੀ ਆ, ਕ੍ਰਾਂਤੀਕਾਰ ਸੁਰਜੀਤ ਫੂਲ ਜੀ, ਉਹ ਵੀ ਸਟੇਜ ਤੇ ਆ ਜਾਣਾ।
ਬਾਈ, ਪਿੱਛੇ ਹੋ ਜਾ।
ਚਲਾਓ ਬਾਈ, ਹੁਣ ਚਲਾਓ।
ਸਾਰਿਆਂ ਨੂੰ ਬੇਨਤੀ ਹੈ ਕਿ ਬਾਈ ਇੱਕ ਵਾਰੀ ਬਹਿ ਜਾਓ, ਮੇਰਾ ਵੀਰ ਯਾਰ ਬਹਿ ਜਾਓ ਥੱਲੇ। ਬਾਈ ਪੱਤਰਕਾਰਾਂ ਨੂੰ ਬੇਨਤੀ ਹੈ, ਭਰਾ ਬਣ ਕੇ ਥੱਲੇ ਬਹਿ ਜਾਓ। ਉਹ ਮਗਰ ਦੀਂਹਦਾ ਨਹੀਂ ਫਿਰ।
ਉਹ ਬਹਿ ਜਾਓ ਯਾਰ।
ਆ ਮੂਹਰੇ ਖੜੇ ਆ, ਮਗਰਲੇ ਕਿਵੇਂ ਬੈਠਣਗੇ? ਬਹਿ ਜਾਓ ਬਾਈ ਯਾਰ, ਬਹਿ ਜਾਓ ਮੇਰਾ ਵੀਰ, ਥੱਲੇ ਨੂੰ ਬਹਿ ਜਾਓ ਯਾਰ, ਬੈਠ ਜਾਓ ਮੇਰਾ ਵੀਰ, ਬਹਿ ਜਾਓ ਯਾਰ, ਬਹਿ ਜਾਓ। ਹੈ ਜੀ, ਲਓ ਜੀ, ਆ ਜਾਓ। ਬੋਲੇ ਸੋ ਨਿਹਾਲ।
2 ਮਿੰਟ ਬਹਿ ਜਾਓ, ਫਿਰ ਮੈਂ ਸਾਰਿਆਂ ਨਾਲ ਗੱਲਬਾਤ ਕਰ ਲਾਂ। ਬਹਿ ਜਾਓ ਤੁਸੀਂ, ਮੇਰੇ ਚਾਚੇ ਤਾਏ, ਮੇਰੇ ਭਰਾ, ਮੇਰੇ ਵੀਰ ਖੜੇ ਨੇ। ਬਹਿ ਜਾਓ ਮੇਰਾ ਵੀਰ ਬਣ ਕੇ, ਥੋੜੇ ਟਾਈਮ ਦੀ ਗੱਲਬਾਤ ਆ, ਬਹਿ ਜਾਓ। ਮੈਂ ਬਿਮਾਰ ਆ ਥੋੜਾ ਜਿਹਾ ਯਾਰ, ਟਾਈਫਾਇਡ ਬਹੁਤ ਵਿਗੜਿਆ ਹੋਇਆ ਮੇਰਾ। ਬਹਿ ਜਾਓ ਥੋੜਾ ਚਾਚਾ, ਤੁਸੀਂ ਬਹਿ ਜਾਓ, ਚਾਚਾ ਬਣ ਕੇ ਬਹਿ ਜਾਓ, ਬਹਿ ਜਾਓ, ਚਾਚਾ ਬਣ ਕੇ ਬਹਿ ਜਾਓ, ਬਹਿ ਜਾਓ, 2 ਮਿੰਟ ਬਹਿ ਜਾਓ।
ਬਾਈ ਯਾਰ, ਬਹਿ ਜਾਓ।
ਬੁਖਾਰ ਮੈਨੂੰ ਥੋੜਾ ਜਿਹਾ ਬਹੁਤ ਚੜਿਆ ਹੋਇਆ, 2 ਮਿੰਟ ਬਹਿ ਜਾਓ, 2 ਮਿੰਟ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਆ। ਬਹਿ ਜਾਓ, ਬਹਿ ਜਾਓ, ਬਹਿ ਜਾਓ,
ਬਾਈ, ਮਾੜਾ ਇੱਧਰ ਆ ਜਾ।
ਬਹਿ ਜਾਓ।
ਮਾੜਾ ਲੱਤ ਫੜਾ ਲੈਂਦੇ, ਮਾੜੀ ਲੱਤ ਡਾਲਣ ਥੱਲੇ, ਮਾੜਾ ਪੈਰ ਚੱਕ।
ਸਾਰਾ ਸਾਥ ਜਿਹਾ ਹੋ ਜਾਓ ਯਾਰ, ਮਾੜਾ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਪਿੱਛੇ ਨੂੰ ਹੋਇਆ, ਮਾੜਾ ਪਿੱਛੇ ਨੂੰ ਕਰ ਲੈ ਭਰਾ।
ਮੈਂ ਹੁਣ ਗੱਲ ਸੁਣ ਲਓ ਮਾੜੀ ਜਿਹੀ, ਜਿਹੜੀ ਮੈਂ ਗੱਲ ਬੋਲਣੀ ਆ। ਮੈਂ ਬਿਮਾਰ ਆ, ਮੈਂ ਤੁਹਾਡੇ ਵਿੱਚ ਹੀ ਰਹਿਣਾ। ਮੈਂ ਚੁੱਪ ਕਰ ਜਾਓ ਹੁਣ, ਕੋਈ ਬੰਦਾ ਬੋਲੇ ਨਾ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਮੇਰਾ ਅਟੁੱਟ ਵਿਸ਼ਵਾਸ ਹੈ ਗੁਰੂ ਰਾਮਦਾਸ ਮਹਾਰਾਜ ਦੇ ਵਿੱਚ। ਲੱਖ ਲੱਖ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ। ਦੂਜਾ ਮੈਂ ਧੰਨਵਾਦ ਕਰਦਾ ਜਥੇਬੰਦੀਆਂ ਦਾ। ਪਹਿਲਾਂ ਮੈਂ ਲੋਕਾਂ ਦੇ ਜਿਹੜਾ ਤੁਸੀਂ ਤੁਹਾਡਾ ਮੈਨੂੰ ਪਿਆਰ ਦਿੱਤਾ, ਮੈਂ ਤੁਹਾਡੇ ਸਾਰਿਆਂ ਦੇ ਚਰਨਾਂ ਸਿਰ ਝੁਕਾਉਣਾ। ਮੈਂ ਸਾਰਿਆਂ ਦੇ ਮੈਂ ਸਿਰ ਝੁਕਾ ਕੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ, ਉਹ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ, ਉਹ ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕਰਦਾ, ਮਜ਼ਦੂਰ ਜਥੇਬੰਦੀਆਂ ਦਾ ਧੰਨਵਾਦ ਕਰਦਾ, ਸਿੱਖ ਜਥੇਬੰਦੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਮੇਰਾ ਸਾਥ ਦਿੱਤਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਰੀ ਜ਼ਿੰਦਗੀ ਇਹ ਦੇਣਾ ਨਹੀਂ ਦੇ ਸਕਦਾ। ਬਾਕੀ ਗੱਲ ਰਹੀ ਮੇਰੀ, ਮੈਂ ਤੁਹਾਡੇ ਲਈ ਚਾਹੇ ਮੇਰੀ ਜਾਨ ਚਲੀ ਜਾਵੇ, ਮੈਂ ਪੰਜਾਬ ਲਈ, ਆਪਣੇ ਲੋਕਾਂ ਲਈ, ਆਪਣੇ ਪਿੰਡ ਲਈ ਮੈਂ ਹਮੇਸ਼ਾ ਐਵੇਂ ਹੀ ਲੜਦਾ ਰਹੂੰਗਾ। ਕਿਸੇ ਚੀਜ਼ ਦੀ ਕੋਈ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ। 28 28 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ ਸਿੰਘ, ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ। ਡਿਬਰੂਗੜ੍ਹ ਦੇ ਜੇਲ੍ਹਾਂ 'ਚ ਨੌਜਵਾਨ ਬੈਠੇ ਨੇਗੇ, ਬੜੀ ਤਸ਼ੱਦਦ ਉਹਨਾਂ ਤੇ ਹੋ ਰਹੀ ਆ। ਮੈਂ ਤਾਂ ਕੁਝ ਵੀ ਨਹੀਂ ਇਸ ਦੇ ਵਿੱਚ ਹੈਗਾ। ਇਸ ਕਰਕੇ ਪੰਜਾਬ ਦੇ ਲੋਕੋ ਤੇ ਮੇਰੇ ਪਿੰਡ ਦੇ ਲੋਕੋ, ਮੇਰੀਆਂ ਮਾਵਾਂ ਖੜੀਆਂ ਨੇ, ਮੇਰੀਆਂ ਭੈਣਾਂ ਖੜੀਆਂ ਨੇ, ਮੇਰੇ ਨੌਜਵਾਨ ਵੀਰ ਖੜੇ ਨੇਗੇ, ਆ ਮੇਰੇ ਪਿੰਡ ਦੇ ਮਜ਼ਦੂਰ ਖੜੇ ਨੇ, ਮੇਰੇ ਭਰਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਸ ਲੜਾਈ ਦੇ ਵਿੱਚ ਸਾਥ ਦਿੱਤਾ। ਨਹੀਂ ਤਾਂ ਜੇਲ੍ਹਾਂ ਦੇ ਵਿੱਚੋਂ ਆਉਣਾ ਬੜਾ ਮੁਸ਼ਕਲ ਹੈ। ਤੁਹਾਨੂੰ ਪਤਾ ਹੀ ਆ ਸਰਕਾਰਾਂ ਦੇ ਕਿਹੋ ਜਿਹੇ ਜਿਹੜੇ ਕੰਮ ਨੇਗੇ। ਪਰ ਜਿਹੜੀਆਂ ਜ਼ਿਆਦਾਤਰ ਜਿਹੜੀਆਂ ਗੱਲਾਂ ਬਾਤਾਂ ਨੇ, ਮੈਂ ਤੁਹਾਡੇ ਨਾਲ, ਮੈਂ ਬਿਮਾਰ ਆ, ਮੈਂ ਮੀਡੀਆ ਦੇ ਨਾਲ ਵੀ, ਮੈਂ ਆ ਸੀਬੀਏ ਵਰਗੇ ਭਰਾ ਖੜੇ ਨੇਗੇ, ਆ ਮੈਂ ਆਪਣਾ ਰਤਨ ਵਰਗੇ ਖੜੇ ਨੇਗੇ, ਆਪਣਾ ਦੂਸਰਾ ਆਪਣਾ ਭਰਾ ਲੋਕ ਇੱਥੇ ਖੜਾ ਉਹ ਭਰਾ ਮਨਜਿੰਦਰ ਇੱਥੇ ਆਰਐਮਬੀ ਵਾਲੇ, ਮੈਂ ਕਿਹੜੇ ਕਿਹੜੇ ਪੱਤਰਕਾਰਾਂ ਦਾ ਨਾਮ ਲਵਾਂ ਯਾਰ। ਤੁਸੀਂ ਤੁਹਾਡਾ ਅੱਗੇ ਮੇਰਾ ਸਿਰ ਝੁਕਦਾ ਬਾਈ ਯਾਰ ਪੱਤਰਕਾਰੋ। ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਮੀਡੀਆ ਨੇ ਸਾਥ ਦਿੱਤਾ, ਤੁਸੀਂ ਲੋਕਾਂ ਨੇ ਸਾਥ ਦਿੱਤਾ। ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿਣਾ, ਮੇਰੇ ਦਾਦਾ ਜੀ ਨੂੰ ਸਾਰਾ ਕੋਟਮੱਲਾ ਸਾਰੇ ਪਿੰਡ ਜਾਣਦੇ ਨੇ, ਜਥੇਬੰਦੀਆਂ ਦੇ ਆਗੂ ਜਾਣਦੇ ਨੇ। ਮੈਂ ਪਹਿਲਾਂ ਜਥੇਬੰਦੀਆਂ ਦੇ ਮੈਂ ਡਕੌਂਦਾ ਦਾ ਧੰਨਵਾਦ ਕਰਦਾ। ਇੱਧਰ ਸਾਡੇ ਕਾਕਾ ਕੋਟਲਾ ਮੇਰੇ ਬਾਪੂ ਜੀ ਖੜੇ ਨੇਗੇ, ਡੱਲੇਵਾਲ ਸਾਹਿਬ ਦਾ ਉਹਨਾਂ ਦਾ ਧੰਨਵਾਦ ਤੇ ਡਕੌਂਦਾ ਜਥੇਬੰਦੀਆਂ ਦਾ ਧੰਨਵਾਦ। ਸਰਪੰਚ ਸਾਹਿਬ ਖੜੇ ਨੇ ਇੱਥੇ ਤੇ ਫੂਲ ਸਰਜੀਤ ਫੂਲ ਜੀ ਹਜੇ ਇੱਥੇ ਪਹੁੰਚੇ ਨਹੀਂ ਹੈਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲੌਂਗੋਵਾਲ ਤੋਂ ਜਸਵਿੰਦਰ ਜੀ ਸਾਡੇ ਪਹੁੰਚ ਗਏ ਹੋਏ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਲੱਖਾ ਦਾ ਮੇਰਾ ਵੱਡਾ ਭਾਈ, ਇਹਨਾਂ ਦਾ ਧੰਨਵਾਦ ਹੀ ਕੀ ਕਰਨਾ, ਕਿਉਂਕਿ ਇਹ ਤਾਂ ਇਕੱਠੇ ਨਿਕਲੇ ਹੋਏ ਦੋਨੇ ਘਰ ਛੱਡ ਕੇ ਹਨਾ। ਤੇ ਇਸ ਕਰਕੇ ਸੀਰਾ ਖੜਾ ਸਾਡਾ ਭਾਈ, ਤੁਹਾਨੂੰ ਪਤਾ ਹੀ ਆ 60 ਸਾਲ ਇੱਥੇ ਮੇਰੇ ਲੋਕ ਖੜੇ ਨੇਗੇ। ਕਿਸਾਨ ਜਥੇਬੰਦੀ ਦੀ ਅੱਜ ਕਾਮਯਾਬ ਆ ਪੰਜਾਬ ਦੇ ਵਿੱਚ। ਜੇਲ੍ਹਾਂ ਕਿੰਨਾ ਟਾਈਮ ਮੇਰੇ ਦਾਦਾ ਜੀ ਨੇ ਕੱਟੀਆਂ ਨੇਗੀਆਂ, ਕਿਸੇ ਤੋਂ ਈਨ ਨਹੀਂ ਮੰਨੀ। ਇਸ ਕਰਕੇ ਮੈਂ ਉਸ ਕਰਤਾਰ ਸਿੰਘ ਚੇਅਰਮੈਨ ਦਾ ਪੋਤਾ, ਅਸੀਂ ਭਾਈ ਕਾ ਪਰਿਵਾਰ ਆ, ਅਸੀਂ ਭਾਈ ਬੱਲ ਦੀ ਔਲਾਦ ਹਾਂ। ਪਤਾ ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਸੇਵਾ ਕੀਤੀ ਹੈ, ਅਸੀਂ ਉਹਨਾਂ ਦੀ ਔਲਾਦ ਹਾਂ। ਅਸੀਂ ਕਿਸੇ ਤੋਂ ਡਰਨ ਦਬਣ ਵਾਲੇ, ਝੁਕਣ ਵਾਲੇ ਨਹੀਂ ਹੈਗੇ। ਜੋ ਗੱਲਾਂ ਅਸੀਂ ਗੁਰੂ ਗੋਬਿੰਦ ਸਿੰਘ ਦੀ ਔਲਾਦ ਆ, ਅਸੀਂ ਚਾਹੇ ਸਾਡਾ ਬੰਦ ਬੰਦ ਕੱਟਿਆ ਜਾਵੇ, ਅਸੀਂ ਕਿਤੋਂ ਡਰਨ ਦਬਣ ਵਾਲੇ, ਝੁਕਣ ਵਾਲੇ ਨਹੀਂ ਹੈਗੇ। ਪੰਜਾਬ ਦੇ ਲੋਕੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਇੱਥੇ ਮੇਰੇ ਭਰਾ ਨੇ, NRI ਭਰਾ, ਨੌਜਵਾਨ ਮੇਰੇ ਭਰਾ ਨੇ ਵਿਦੇਸ਼ਾਂ ਦੇ ਵਿੱਚ ਮੈਨੂੰ ਬੈਠੇ ਨੇ, ਸਾਰੀਆਂ ਗੱਲਾਂ ਹੁਣ ਮੈਨੂੰ ਦੱਸਦੇ ਆਏ ਨੇ ਕਿ ਵਿਦੇਸ਼ਾਂ ਦੇ ਵਿੱਚੋਂ ਜਿੰਨੇ ਵੀ ਭਰਾ ਬੈਠੇ ਨੇਗੇ, ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ। ਤੁਹਾਡਾ ਅਸੀਂ ਕਿਸੇ ਦਾ ਦੇਣਾ ਨਹੀਂ ਦੇ ਸਕਦੇ, ਪਰ ਗੱਲ ਐ ਆ ਵੀ ਲੜਾਈ ਪੰਜਾਬ ਦੀ ਆ, ਪੰਜਾਬ ਦੇ ਲੋਕਾਂ ਦੀ ਲੜਾਈ ਆ। ਚਾਹੇ ਜਾਨ ਚਲੀ ਜਾਵੇ, ਹਮੇਸ਼ਾ ਲੜਦੇ ਰਵਾਂਗੇ। ਐਵੇਂ ਨੂੰ ਕਦੇ ਦਬਾਂਗੇ ਨਹੀਂ, ਕਦੇ ਝੁਕਾਂਗੇ ਨਹੀਂ, ਕਦੇ ਆਵਾਜ਼ ਆ ਜਿਹੜੀ ਇਹ ਕਦੇ ਨੀਵੀਂ ਨਹੀਂ ਹੋਊਗੀ। ਪਰ ਹੁਣ ਮੈਂ ਜਿਹੜਾ ਤੁਹਾਨੂੰ ਮੈਂ ਦੱਸ ਦਿੰਦਾ ਕਿ ਟਾਈਫਾਇਡ ਮੇਰਾ ਕਈ ਦਿਨਾਂ ਤੋਂ ਮੈਨੂੰ ਉਤਰਨ ਦਾ ਹੀ ਮੈਨੂੰ ਬੁਖਾਰ ਬਹੁਤ ਚੜ੍ਹਦਾ ਆਇਆ। ਮੈਂ ਨਾ ਬੁਖਾਰ ਉਤਰਿਆ ਹੀ ਨਹੀਂ, ਮੈਂ ਰੋਜ਼ ਗੋਲੀਆਂ ਲੈਂਦਾ ਆਇਆ। ਮੇਰੇ ਸਰੀਰ ਦਾ ਮੁੱਲਾ ਦਾ 6-7 ਕਿਲੋ ਤਾਂ ਮੇਰਾ ਵਜ਼ਨ ਘਟ ਗਿਆ। ਇਸ ਕਰਕੇ ਜਿਹੜੀਆਂ ਜਿਹੜੀਆਂ ਗੱਲਾਂ ਮੀਡੀਆ ਦੇ ਕੋਲ ਸਵਾਲ ਨੇਗੇ, ਲੋਕਾਂ ਦੇ ਸਵਾਲ ਨੇਗੇ, ਉਹ ਜਿਵੇਂ ਕਿ ਸਾਡੇ ਜਥੇਬੰਦੀਆਂ ਨੇ ਜਿਹਨਾਂ ਨੇ ਸਾਥ ਦਿੱਤਾ, ਮੈਂ ਉਹਨਾਂ ਨੂੰ ਬਿਠਾ ਕੇ ਨਾ ਉਹ ਸਾਰੀਆਂ ਗੱਲਾਂ ਮੈਂ ਕਰਨੀਆਂ ਨੇਗੀਆਂ। ਰੋਜੂ ਮਾਨਸਾ ਜੀ ਦਾ, ਸਾਡੇ ਬਾਪੂ ਦਾ ਖੁੱਡੇ ਵਾਲੇ ਦਾ ਬਹੁਤ ਬਹੁਤ ਧੰਨਵਾਦ। ਹਰਮੀਤ ਕਾਦੀਆਂ ਜੀ ਦਾ ਬਹੁਤ ਬਹੁਤ ਧੰਨਵਾਦ। ਬਾਈ ਜੇ ਕਿਸੇ ਦਾ ਨਾਂ ਬੋਲਣ ਕੰਨੀ ਰਹਿ ਗਿਆ ਹੋਇਆ ਨਾ, ਮੈਨੂੰ ਮਾਫ ਕਰ ਦਿਓ ਯਾਰ ਹਨਾ। ਇਸ ਕਰਕੇ
ਲੱਖਾ ਸਿਧਾਣਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੱਖਾ ਸਿਧਾਣਾ ਜਿੰਦਾਬਾਦ।
ਤੇ ਇਸ ਕਰਕੇ ਵੀਰੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਮੇਰੇ ਪਿੰਡ ਦੇ ਨਗਰ ਨਿਵਾਸੀ ਕੋਟਦੂਨਾ ਦਾ, ਮਾਵਾਂ ਦਾ, ਭੈਣਾਂ ਦਾ, ਨੌਜਵਾਨਾਂ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਮਾਵਾਂ ਦਾ ਜਿਨ੍ਹਾਂ ਨੇ ਦੁਆਵਾਂ ਕਰੀਆਂ। ਪਰ ਜਿਹੜੀ ਪੰਜਾਬ ਦੀ ਲੜਾਈ ਹੈ, ਦੁਬਾਰੇ ਫਿਰ ਦੱਸ ਦਿੰਦਾ ਵੀ ਚਾਹੇ ਜਾਨ ਚਲੀ ਜਾਵੇ ਯਾਰ, ਇਹ ਲੜਾਈ ਕਦੇ ਵੀ ਨਹੀਂ ਉਵੇਂ ਜਿੱਕੂ ਜਿਹੜੀ ਆਵਾਜ਼ ਬੁਲੰਦ ਰਹੂਗੀ। ਤੁਹਾਡਾ ਸਾਰ ਪਰਮਿੰਦਰ ਧੋਤੇ ਦਾ ਗੱਲ ਦਿੱਲੀ ਵਾਲੀ ਸੁਣ ਲਓ। ਜਿਹੜਾ ਸਾਡੇ ਕਿਸਾਨ ਜਥੇਬੰਦੀ ਦਾ ਪ੍ਰੋਗਰਾਮ ਹੈ, ਲੜਾਈ ਇਕੱਲੇ ਕਿਸਾਨ ਆਗੂਆਂ ਦੀ ਨਹੀਂ ਹੈਗੀ, ਇਹ ਲੜਾਈ ਤੁਹਾਡੀ ਹੈ, ਕਿਸਾਨਾਂ ਦੀ ਲੜਾਈ ਆ, ਮਜ਼ਦੂਰਾਂ ਦੀ ਲੜਾਈ ਹੈ। ਸਾਨੂੰ ਇੱਥੇ ਜਾਤਾਂ ਪਾਤਾਂ ਦੇ ਨਾਮ ਤੇ ਪਾੜਿਆ ਜਾਂਦਾ। ਸਾਡੇ ਕਿਸਾਨ ਜਥੇਬੰਦੀਆਂ ਨੇ ਕਰਜ਼ਾ ਜਿਹੜਾ ਮਜ਼ਦੂਰਾਂ ਦੀ ਵੀ ਤਾਰਨ ਦੀ ਗੱਲ ਕਰੀਏ, ਮਜ਼ਦੂਰਾਂ ਦਾ ਵੀ ਕਰਜ਼ਾ ਮਾਫ ਹੋਣਾ ਚਾਹੀਦਾ। ਇਸ ਕਰਕੇ ਪੰਜਾਬ ਦੇ ਲੋਕੋ, ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸੋਂ ਨੂੰ ਮੈਂ ਦਿੱਲੀ ਵੱਲ ਚਾਲੇ ਪਾ ਦੇਣੇ ਆ, ਜਿਹੜਾ ਸਾਡਾ ਜਿਵੇਂ ਵੀ ਸਾਡੇ ਆਗੂ ਸਾਹਿਬਾਨ ਕਹਿਣਗੇ, ਉਹਨਾਂ ਦੇ ਆਗੂਆਂ ਦੇ ਮੇਰਾ ਚਰਨਾਂ ਦੇ ਵਿੱਚ ਸਿਰ ਝੁਕਦਾ। ਜਿਹੜੀ ਪੰਜਾਬ ਦੀ ਲੜਾਈ ਆ ਉਹ ਮੇਰੇ ਕੋਲ ਜਾਰੀ ਰਹੂਗੀ। ਮੈਂ ਜਥੇਬੰਦੀ ਦਾ ਕਿਸੇ ਦਾ ਨਾਂ ਤਾਂ ਨਹੀਂ ਰਹਿ ਗਿਆ ਬੋਲਣ ਤੇ?
ਮੋੜ ਦਾ ਰਹਿ ਗਿਆ।
ਹੈਂ?
ਤੇ ਡਕੌਂਦਾ ਦਾ, ਸਮੁੱਚੀਆਂ ਜਥੇਬੰਦੀਆਂ ਦਾ, ਕਾਦੀਆਂ ਦਾ, ਸਾਰੀਆਂ ਦਾ ਜਥੇਬੰਦੀਆਂ ਦਾ, ਜਿੰਨੀਆਂ ਦਾ ਵੀ ਮੈਂ ਉਗਰਾਹਾਂ ਦਾ ਵੀ ਇੱਥੇ ਧੰਨਵਾਦ ਕਰਦਾ, ਕਿਉਂਕਿ ਸਾਡੇ ਪਿੰਡ ਦੇ ਵਿੱਚ ਉਗਰਾਹਾਂ ਜਥੇਬੰਦੀ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਲੜਾਈ ਪੰਜਾਬ ਦੀ ਹੈ, ਲੜਾਈ ਲੋਕਾਂ ਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜੋ ਕੁਝ ਮੀਡੀਆ ਦੇ ਸਵਾਲ ਨੇਗੇ, ਉਹ ਮੈਂ ਥੋੜੇ ਦਿਨ ਮੈਂ ਠੀਕ ਹੋ ਜਾ, ਮੈਂ ਦਵਾਈ ਦਵਾਈ ਲੈ ਲਾਂ, ਤੁਸੀਂ ਫਿਕਰ ਨਾ ਕਰਿਓ ਬਾਈ, ਤੁਹਾਡੇ ਜਿਵੇਂ ਤੁਸੀਂ ਕਹੋਗੇ।
ਅੰਮ੍ਰਿਤਪਾਲ ਖਾਲਸੇ ਨੂੰ ਵੀ ਸੁਣਾਵਾਂਗੇ ਬਾਈ।
ਹਾਂਜੀ, ਚੜੂਨੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ।
ਅੰਮ੍ਰਿਤਪਾਲ ਖਾਲਸੇ ਨੂੰ ਯਾਰ ਉਹਦੇ ਬਾਰੇ ਬੋਲ।
ਸਿੱਖ ਜਥੇਬੰਦੀਆਂ ਦਾ, ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਈ ਲੱਖਾ ਬੋਲੂਗਾ ਹੁਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਠੀਕ ਹੋ ਜਾ ਬਾਈ ਭਾਨੇ, ਆਪਾਂ ਜਗਤਾਰ ਸਿੰਘ ਹਵਾਰਾ ਤੇ ਰਾਜੋ ਵਾਲਿਆਂ ਨੂੰ ਸਾਰਿਆਂ ਨੂੰ ਬਾਹਰ ਕਢਾਉਣਾ।
ਅਸਲ ਗੱਲ ਸੁਣ ਲਓ ਬਾਈ, ਅਸਲ ਗੱਲ ਧੰਨਵਾਦ ਹੈ ਇਸ ਮਿੱਟੀ ਦਾ ਜਿਹੜੀ ਮਿੱਟੀ ਤੇ ਤੁਸੀਂ ਪੈਦਾ ਹੋਏ ਆ, ਕਿਉਂਕਿ ਇਹ ਮਿੱਟੀ ਨਾ ਕਦੇ ਦਬੀ ਆ, ਨਾ ਕਦੇ ਝੁਕੀ ਆ। ਕਹਿੰਦੇ ਹਰ ਮਿੱਟੀ ਦੀ ਆਪਣੀ ਖਸਲਤ ਹੁੰਦੀ ਆ, ਹਰ ਮਿੱਟੀ ਦੀ ਆਪਣੀ ਖਸਲਤ ਹੁੰਦੀ ਆ, ਹਰ ਮਿੱਟੀ ਕੁੱਟਿਆ ਨਹੀਂ ਭੁਰਦੀ ਹੁੰਦੀ। ਇਹ ਮਿੱਟੀ ਦੇ ਤੁਸੀਂ ਜਾਏ ਹੋ, ਜਦੋਂ ਜਦੋਂ ਤੁਹਾਡੇ ਤੇ ਜ਼ੁਲਮ ਵਧਿਆ, ਤੁਸੀਂ ਜ਼ੁਲਮ ਦਾ ਡਟ ਕੇ ਮੁਕਾਬਲਾ ਕੀਤਾ। ਬਿਲਕੁਲ ਧੰਨਵਾਦ ਜੀ, ਸਾਬਕਾ ਸੈਨਿਕ ਸਾਡੇ ਆਏ ਨੇ।
ਮੈਂ ਸਾਬਕਾ ਸੈਨਿਕ ਆਏ ਹੋਏ ਨੇ, ਮੈਂ ਨਾਮ ਭੁੱਲ ਗਿਆ, ਮੁਕਤਸਰ ਤੋਂ ਆਏ ਹੋਏ ਨੇਗੇ। ਜਿੰਨੇ ਵੀ ਫੌਜੀ ਸਾਡੇ ਅਵਤਾਰ ਸਿੰਘ ਆਏ ਹੋਏ ਨੇਗੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਕਿਰਪਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ।
ਸੋ ਇਸ ਤੋਂ ਬਾਅਦ ਆਪਾਂ ਹਲੇ 10 ਮਿੰਟ ਤੇ 15 ਲਾਉਣੇ ਆ। ਕਾਕਾ ਸਿੰਘ ਕੋਟੜਾ, ਭਾਰਤੀ ਕਿਸਾਨ ਜਿਹੜੇ ਸਿੱਧੂਪੁਰ ਤੋਂ, ਉਹਨਾਂ ਨੇ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਹੈ। ਸੋ ਮੇਰਾ ਵੀਰ, ਆਪਾਂ 10 ਮਿੰਟ ਉਹਨਾਂ ਦੀ ਗੱਲਬਾਤ ਸੁਣਨੀ ਹੈ। ਉਸ ਤੋਂ ਬਾਅਦ ਮੀਡੀਆ ਨੂੰ ਮੇਰੀ ਬੇਨਤੀ ਹੈ ਕਿ ਜਿਹੜੇ ਸਾਰੇ ਪਰਚਿਆਂ ਬਾਰੇ ਕੀ ਬਣਿਆ, ਜਿਹੜਾ ਧਨੌਲੇ ਪਰਚਾ ਹੋਇਆ ਸੀ ਉਹਦੇ ਬਾਰੇ ਕੀ ਬਣਿਆ, ਜਾਂ ਹੋਰ ਪਰਚਿਆਂ ਬਾਰੇ ਜਿਹੜੀਆਂ ਗੱਲਾਂ ਬਾਤਾਂ ਨੇ, ਉਹ ਸਾਡੇ ਕੋਲ ਸਾਰਾ ਆ ਗਿਆ ਰਿਕਾਰਡ, ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ। ਇੱਥੇ ਘਰੇ ਹੀ ਆਪਾਂ ਜਿਹੜੀ ਮੀਡੀਆ ਦੇ ਨਾਲ ਸਾਡੇ ਇੱਕ ਦੋ ਹਲੇ ਆਗੂ ਜਿਹੜੇ ਉਹ ਰਹਿ ਗਏ ਆ, ਉਹ ਪਿੱਛੇ ਆ, ਸਰੀਰ ਫੂਲ ਵਰਗੇ ਨੇ ਆਉਣਾ ਹੈ, ਉਹਨਾਂ ਨੂੰ ਆ ਜਾਣ ਦਿਓ, ਉਹਨਾਂ ਨਾਲ ਗੱਲਬਾਤ ਰੱਖਾਂਗੇ। ਉਸ ਤੋਂ ਪਹਿਲਾਂ ਆਪਾਂ 10 ਮਿੰਟ ਇੱਥੇ ਗੱਲਬਾਤ ਕਰਨੀ ਹੈ, ਤੁਹਾਨੂੰ ਕਿ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ।
ਪਿੰਡ
ਬਾਈ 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 ਬਾਈ।
ਕੋਟਕਪੂਰਾ ਦੇ ਵਿੱਚ ਪਹੁੰਚੇ ਸਾਰੇ ਹੀ ਤੁਸੀਂ ਜਿੰਨੇ ਵੀ ਭਾਨਾ ਸਿੱਧੂ ਨੂੰ ਪਿਆਰ ਕਰਨ ਵਾਲੇ ਨੌਜਵਾਨ ਆਪਦਾ ਕੰਮ ਧੰਦਾ ਛੱਡ ਕੇ ਇੱਥੇ ਪਹੁੰਚੋ। ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਬਾਈ ਜੀ।
ਜਿੱਦੇ ਆਪਾਂ ਨੂੰ ਇਹ ਪਰਿਵਾਰ ਮਿਲਿਆ, ਸਾਡੀਆਂ ਉਹਦੇ ਪੰਜਾਬ ਦੇ ਵਿੱਚ ਕਾਨਫਰੰਸ ਸੀ ਰੋਪੜ ਦੇ ਵਿੱਚ।
ਸਰਪੰਚ ਸਾਹਿਬ ਮਿਲੇ, ਭਾਨਾ ਸਿੱਧੂ ਦੇ ਆਪਣੇ ਭਾਈ ਮਿਲੇ, ਤਾਂ ਜਦੋਂ ਇਹਨਾਂ ਨੇ ਗੱਲ ਰੱਖੀ ਕਿ ਸਾਨੂੰ ਡਰ ਹੈ ਪੰਜਾਬ ਸਰਕਾਰ ਵੱਲੋਂ ਕਿ ਸਾਡੇ ਤੇ ਲਗਾਤਾਰ ਪਰਚੇ ਹੋਣੇ ਆ, ਅਸੀਂ ਉਹਤੇ ਇਹੀ ਸੁਝਾਅ ਦਿੱਤਾ ਸੀ ਕਿ ਪਰਚਿਆਂ ਵਾਲੀ ਪਰਵਾਹ ਨਾ ਕਰੋ, ਸਭ ਤੋਂ ਪਹਿਲਾਂ ਤੁਸੀਂ ਪਿੰਡ ਦੀ ਪੰਚਾਇਤ ਉਸ ਨਗਰ ਦੇ ਵਿੱਚ ਇਕੱਠ ਬੁਲਾਓ, ਆਪਾਂ ਵੇਖਦੇ ਹਾਂ ਲੋਕਾਂ ਦੀ ਕੀ ਰਾਏ ਹੈ। ਪਰ ਤੁਸੀਂ ਜਿਹੜੀ ਉਹ ਕਾਲ ਦਿੱਤੀ ਗਈ ਪਿੰਡ ਦੇ ਵਿੱਚ, ਉਸ ਇਕੱਠ ਨੇ ਸਰਕਾਰ ਹਿਲਾ ਕੇ ਰੱਖੀ ਕਿ ਇੱਥੇ ਖੜ੍ਹਨ ਨੂੰ ਥਾਂ ਨਹੀਂ ਸੀ, ਕੋਈ ਸੜਕਾਂ ਸਾਰੀਆਂ ਤੇ ਵਹੀਕਲ ਹੀ ਖੜੇ ਸੀ। ਤਾਂ ਆਪਾਂ ਉਦੋਂ ਐਲਾਨ ਕੀਤਾ ਕਿ 5 ਤਰੀਕ ਨੂੰ ਅਸੀਂ ਸੰਗਰੂਰ ਦੇ ਵਿੱਚ ਜਾਵਾਂਗੇ
ਉਹ ਮੈਨੂੰ ਤਾਂ ਧੱਕੀ ਜਾਂਦਾ ਉਹ ਆਹ ਮੁੰਡਾ ਬੜਾ ਅੱਗੇ ਆ ਗਿਆ ਉਹ। ਰੋਕਿਆ ਸੀ ਮੈਂ ਮੁੰਡੇ
ਬਾਈ ਲੱਖਿਆ ਲੈ ਤੇ
ਤਾਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ।
ਕੀ ਕਰੀਏ, ਕਰ ਕਰ ਦੂੰਗਾ।
ਪਰ ਸਾਨੂੰ ਜਿਹੜੀ ਜਾਣਕਾਰੀ ਸੀ 3 ਪਰਚਿਆਂ ਦੀ ਸੀ। ਜਦੋਂ ਸ਼ਾਮ ਨੂੰ ਆਪਾਂ ਘਰਾਂ ਦੇ ਵਿੱਚ ਗਏ ਆ ਤੇ ਸਾਨੂੰ ਇਹ ਖਬਰ ਮਿਲ ਗਈ ਕਿ ਭਾਨਾ ਸਿੱਧੂ ਤੇ ਇੱਕ ਪਰਚਾ ਮੋਹਾਲੀ ਦੇ ਵਿੱਚੋਂ ਹੋਰ ਹੋ ਗਿਆ। ਅਸੀਂ ਲੋਕਾਂ ਨੇ ਸਾਨੂੰ ਬੜੇ ਫੋਨ ਕੀਤੇ ਕਿ ਜਿੰਨਾ ਆਪਾਂ ਇਕੱਠ ਕੀਤਾ, ਜ਼ੋਰ ਲਾਇਆ, ਇਹਦਾ ਰਿਜ਼ਲਟ ਇਹ ਨਿਕਲਿਆ ਕਿ ਸਾਡੇ ਤੇ ਇੱਕ ਪਰਚਾ ਹੋਰ ਹੋ ਗਿਆ। ਫਿਰ ਉਸ ਡੇਟ ਨੂੰ ਬਦਲ ਕੇ ਆਪਾਂ 5 ਦੀ ਬਜਾਏ 3 ਤਰੀਕ ਕੀਤੀ।
ਬੈਠਾ ਰਹਿ, ਬੈਠਾ ਰਹਿ।
3 ਤਰੀਕ ਦੀ ਬਜਾਏ ਆਪਣੀ ਫਿਰ ਮੀਟਿੰਗਾਂ ਸ਼ੁਰੂ ਹੋਈਆਂ। 2 ਐਸਐਸਪੀ ਬਠਿੰਡਾ ਬਰਨਾਲਾ, ਜਿਹਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਸ ਮਸਲੇ ਤੇ ਸਾਡੀ ਪੰਜਾਬ ਸਰਕਾਰ ਨਾਲ ਗੱਲਬਾਤ ਹੋ ਚੁੱਕੀ ਹੈ, ਤੁਸੀਂ ਸਾਨੂੰ ਸਮਾਂ ਦਿਓ। ਲਗਭਗ ਅਸੀਂ ਪੰਚਾਇਤ ਨਾਲ, ਪਿੰਡ ਨਾਲ ਸਹਿਮਤੀ ਬਣਾ ਲਈ। ਤਾਂ ਜਦੋਂ ਸਾਨੂੰ ਇਹ ਮੈਸੇਜ ਗਿਆ, ਉਸ ਮੀਟਿੰਗ ਦੇ ਵਿੱਚ ਸਾਡੀਆਂ ਸਾਰੀਆਂ ਹੀ ਦੋਨੇ ਫੋਰਮਾਂ ਦੀਆਂ ਕਿਸਾਨ ਜਥੇਬੰਦੀਆਂ, ਜਿਹੜੀਆਂ ਫੋਰਮ ਤੋਂ ਬਾਕੀ ਬਾਹਰ ਰਹਿੰਦੀਆਂ ਉਹ ਜਥੇਬੰਦੀਆਂ, ਤਾਂ ਸਾਨੂੰ ਇਸ ਕਰਕੇ ਬੁਲਾਇਆ ਗਿਆ ਕਿ ਬਸ ਹਰੀ ਝੰਡੀ ਦੇਣੀ ਆ, ਕੋਈ ਉੱਚ ਅਧਿਕਾਰੀ ਆਊਗਾ ਤੇ ਅਸੀਂ ਭਾਨਾ ਸਿੱਧੂ ਨੂੰ ਜੇਲ੍ਹ ਦੇ ਵਿੱਚੋਂ ਛੁਡਾ ਕੇ ਲਿਆਵਾਂਗੇ।
ਬਈ ਲਾਈਵ ਕਿਵੇਂ ਹੋਇਆ ਜਾਂਦਾ ਫੇਸਬੁੱਕ ਤੇ ਯਾਰ?
ਪਰ ਜਦੋਂ ਅਸੀਂ ਉੱਥੇ ਗਏ, ਗੱਲ ਹੋਰ ਹੋ ਗਈ ਪਾਸੇ।
ਤੇਰੀ ਆਈਡੀ ਲੌਕ ਆ।
ਟਾਈਮ ਸਾਨੂੰ 11 ਦਾ ਦਿੱਤਾ, ਉਹ ਲੰਮਕਦੀ ਲੰਮਕਦੀ 3 ਵਜੇ ਤੱਕ ਸਾਡੀ ਬਰਨਾਲੇ ਦੇ ਵਿੱਚ ਮੀਟਿੰਗ ਚੱਲੀ।
ਖੁੱਲੂ ਕਿਵੇਂ ਇਹ?
ਤਾਂ ਉਧਰੋਂ ਮਾਨ ਸਾਹਿਬ ਨਾਲ ਮੀਟਿੰਗ ਚੱਲ ਰਹੀ ਸੀ, ਉਧਰੋਂ ਸਾਡੇ
ਇਹਦਾ ਆ ਜਾਂਦਾ ਬਈ।
ਆਈਡੀ ਲੌਕ ਆ ਤੇਰੀ।
ਨਾਲ ਮੀਟਿੰਗ ਚੱਲ ਰਹੀ ਸੀ।
ਹੈ
ਆਈਡੀ ਲੌਕ ਆ ਤੇਰੀ।
ਇਸ ਮਸਲੇ ਨੂੰ ਲਮਕਾਇਆ ਗਿਆ, ਪਰ ਉਸ ਗੱਲ ਤੇ ਅਸੀਂ ਅੜੇ ਰਹੇ ਕਿ ਜਿਹੜੀ ਸਾਡੇ ਨਾਲ ਗੱਲਬਾਤ ਕੀਤੀ ਹੈ ਤੁਸੀਂ ਉਸ ਤੇ ਉੱਪਰੋਂ, ਸਾਡਾ 3 ਤਰੀਕ ਦਾ ਪ੍ਰੋਗਰਾਮ ਹਰ ਹਾਲਤ ਹੋਊਗਾ।
ਆਹ ਕਰ ਲਈਏ।
ਤੁਸੀਂ 3 ਤਰੀਕ ਦਾ ਪ੍ਰੋਗਰਾਮ ਦੇਖਿਆ ਕਿ ਇਹਨਾਂ ਨੇ ਜਿਹੜਾ 1 ਤਰੀਕ ਦਾ ਪ੍ਰੋਗਰਾਮ ਪੰਜਾਬ ਸਰਕਾਰ ਨੇ ਜ਼ੋਰ ਲਾ ਕੇ ਉਹਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਕੁਝ ਨੌਜਵਾਨ ਰੇਲ ਦੀਆਂ ਪਟੜੀਆਂ ਤੇ ਪਹੁੰਚੇ। ਪਰ ਉਹ ਮੈਸੇਜ ਸਾਨੂੰ ਦੇਣਾ ਚਾਹੁੰਦੇ ਸੀ, ਲੋਕਾਂ ਨੂੰ ਦੇਣਾ ਚਾਹੁੰਦੇ ਸੀ ਕਿ 3 ਤਰੀਕ ਵਾਲਾ ਇਕੱਠ ਨਹੀਂ ਹੋਣ ਦੇਣਾ।
ਪਰ ਉਸ ਦੇ ਵਿੱਚ ਜਿਹੜੇ ਕਿਸਾਨ ਆਗੂਆਂ ਦੀਆਂ, ਇਸ ਪਿੰਡ ਦੀਆਂ, ਸਾਡੇ ਖਾਸ ਕਰਕੇ ਮੇਰੇ ਪਿੰਡ ਦੀ ਇੰਨਾ ਘੇਰਾਬੰਦੀ ਕੀਤੀ ਸੀ, ਜਿੱਥੇ 2 ਡੀਐਸਪੀ, ਐਸਐਸਪੀ, ਸਾਰੇ ਐਸਐਚਓ ਸਾਡੇ ਪਿੰਡ ਦਾ ਚਾਰੋਂ ਪਾਸੋਂ ਘੇਰਾਬੰਦੀ ਕਰਕੇ ਨਜ਼ਰਬੰਦ ਕੀਤਾ ਸੀ ਕਿ ਤੁਸੀਂ 3 ਤਰੀਕ ਨੂੰ ਸੰਗਰੂਰ ਦੇ ਵਿੱਚ ਨਾ ਜਾਓ। ਪਰ ਅਸੀਂ ਕਿਹਾ ਸੀ ਕਿ ਕਿੰਨੀਆਂ ਰੋਕਾਂ ਲਾ ਲਓ, ਕਿੰਨੇ ਗ੍ਰਿਫਤਾਰ ਕਰ ਲਓ, ਕਿੰਨੇ ਘਰਾਂ 'ਚ ਨਜ਼ਰਬੰਦ ਕਰ ਲਓ, 3 ਤਰੀਕ ਨੂੰ ਨੌਜਵਾਨ ਲੋਕ ਪਹੁੰਚਣਗੇ। ਉਹਦੇ ਵਿੱਚ ਤੁਸੀਂ ਪਹੁੰਚੇ ਹੋ, ਲਾਠੀ ਚਾਰਜ ਹੋਇਆ, ਕਈ ਵਾਰੀ ਸਾਡੇ ਪੱਤਰਕਾਰਾਂ ਦੇ ਕੈਮਰੇ ਭੰਨੇ ਗਏ, ਕੇਸ ਪਾਏ ਗਏ, ਖਾਸ ਕਰਕੇ ਜਿਹੜਾ ਟੋਲ ਪਲਾਜ਼ੇ ਤੇ ਉਹ ਪਰਚਾ ਪਾਇਆ ਗਿਆ। ਇੱਥੋਂ ਤੱਕ ਕਿ ਜਿਹੜੀਆਂ ਇਹਨਾਂ ਦੀਆਂ ਭੈਣਾਂ, ਇਸ ਪਰਿਵਾਰ ਦੇ ਭੈਣਾਂ ਤੇ ਵੀ ਪਾਇਆ ਗਿਆ ਪਰਚਾ, ਤੇ ਜਿਹੜੇ ਲੋਕ ਉਹਦੀ ਹਮਾਇਤ ਤੇ ਆਏ ਉਹਨਾਂ ਤੇ ਵੀ ਪਰਚਾ ਪਾਇਆ ਗਿਆ। ਆ ਭਰਾਵੋ, ਤੁਹਾਡੀ ਜਿੱਤ ਦੇ ਨਾਲ ਉਹ ਪਰਚਾ ਕੈਂਸਲ ਹੋ ਚੁੱਕਿਆ, ਆਪਣੇ ਹੱਥ ਦੇ ਵਿੱਚ ਹੈ। ਜਿਹੜਾ ਵਰਕਰ ਪਾਇਆ, ਜਿਹੜਾ ਹੋਵੇ, ਇਹ ਨਹੀਂ ਰੱਦ ਹੋਣੇ। ਇਹ ਤਾਂ ਤਰੀਕਾਂ ਭੁਗਤਦਾ ਹੀ ਮਰ ਜੂਗਾ, ਭਾਨਾ ਸਿੱਧੂ ਬਾਹਰ ਨਹੀਂ ਆਉਣਾ। ਤੁਹਾਡੇ ਏਕੇ ਦੇ ਨਾਲ ਤਿੰਨ ਪਰਚਿਆਂ ਦੀਆਂ ਕਾਪੀਆਂ ਆਪਣੇ ਹੱਥ 'ਚ ਹੈ। ਸਾਡੇ ਤੇ ਬੜੇ ਸਵਾਲ ਕਰਦੇ ਸੀ ਕਿ ਤੁਸੀਂ ਜ਼ਮਾਨਤ ਕਰਵਾ ਕੇ ਲਿਆ ਰਹੇ ਹੋ। ਅਸੀਂ ਆਖਿਆ ਕੋਈ ਜ਼ਮਾਨਤ ਨਹੀਂ। ਸਾਡੀ ਗੱਲ ਇਹ ਨਹੀਂ ਕਿ ਭਾਨਾ 2 ਮਹੀਨੇ ਲੇਟ ਵੀ ਆ ਜਾਊਗਾ, ਪਰ ਸਾਰੀ ਉਮਰ ਤਰੀਕਾਂ ਨਹੀਂ ਭੁਗਤਾਉਣੀਆਂ, ਪਰਚੇ ਕੈਂਸਲ ਕਰੋ। ਤਾਂ ਸਾਡੇ ਨਾਲ ਹੁਣ ਅਖੀਰ ਦੇ ਵਿੱਚ ਜਿਹੜੀ ਮੀਟਿੰਗ ਫੂਲ ਦੇ ਵਿੱਚ ਹੋਈ ਹੈ ਸਾਡੀ, ਉਹਦੇ ਵਿੱਚ ਐਸਐਸਪੀ ਬਠਿੰਡਾ ਉਹਨੇ ਸਾਡੇ ਨਾਲ ਗੱਲਬਾਤ ਕਰਕੇ ਜ਼ਿੰਮੇਵਾਰੀ ਲੈਤੀ ਹੈ ਕਿ 3 ਮਹੀਨੇ ਦਾ ਮੈਨੂੰ ਟਾਈਮ ਦੇ ਦਿਓ, ਸਾਰੇ ਪਰਚੇ ਕੈਂਸਲ ਕਰਕੇ ਭਾਨਾ ਸਿੱਧੂ ਨੂੰ ਕਿਤੇ ਤਰੀਕ ਤੇ ਜਾਣ ਦੀ ਲੋੜ ਨਹੀਂ। ਇਹ ਤੁਹਾਡੀ ਜਿੱਤ ਹੈ।
ਬੋਲੇ ਸੋ ਨਿਹਾਲ।
ਮੈਂ ਹੁਣ ਖਾਸ ਕਰਕੇ ਜਿੰਨਾ ਤੁਸੀਂ ਇੱਧਰ ਜ਼ੋਰ ਲਾਇਆ, ਆਪਾਂ ਦਿਨ ਰਾਤ ਇੱਕ ਕੀਤੀ, ਜੇਲ੍ਹ ਤੋਂ ਬਾਹਰ ਲਿਆਏ ਆ, ਤੇ ਸਾਡੀ ਵੀ ਕੋਸ਼ਿਸ਼ ਇਹ ਸੀ ਕਿ ਹਰ ਹਾਲਤ ਸਾਨੂੰ ਇਹ ਲੱਗਦਾ ਸੀ ਕਿ ਸਾਡਾ 13 ਫਰਵਰੀ ਵਾਲਾ ਪ੍ਰੋਗਰਾਮ ਸਰਕਾਰ ਉਲਝਾਉਣਾ ਨਾ ਚਾਹੁੰਦੀ ਹੋਵੇ, ਸਾਨੂੰ ਆਪ ਹੀ ਜੀ ਇੱਥੇ ਲੜਾ ਕੇ ਕਿਤੇ ਕੇਂਦਰ ਸਰਕਾਰ ਆਪਦਾ ਮਸਲਾ ਨਾ ਹੱਲ ਕਰਨਾ ਚਾਹੁੰਦੀ ਹੋਵੇ। ਅਸੀਂ ਜ਼ੋਰ ਦਿੱਤਾ ਕਿ ਹਰ ਹਾਲਤ 10 ਤਰੀਕ ਵਾਲਾ ਜਿਹੜਾ ਸਮਝੌਤਾ ਹੈ, ਉਹ ਸਮਝੌਤੇ ਨੂੰ ਅਮਲ ਦੇ ਵਿੱਚ ਲਿਆਓ। ਉਹ ਐਤਵਾਰ ਵਾਲਾ ਡਿੱਕਾ ਹੋਣ ਕਰਕੇ ਅੱਜ ਆਪਣੇ ਵਿੱਚ ਹੈ। ਤਾਂ ਜਿਹੜਾ ਮੈਂ ਖਾਸ ਕਰਕੇ ਨੌਜਵਾਨਾਂ ਨੂੰ, ਸਾਰੇ ਪੰਜਾਬ ਨੂੰ ਕਿ ਅੱਜ ਭਾਰਤ ਦੇ ਲੋਕ ਉਹ ਰਹਿੰਦੀਆਂ ਮੰਗਾਂ ਮੋਰਚੇ ਦੀਆਂ, ਉਹਨੂੰ ਮਨਾਉਣ ਦੀ ਖਾਤਰ 11 ਤਰੀਕ ਤੋਂ ਘਰਾਂ ਦੇ ਵਿੱਚੋਂ ਤੁਰੇ ਹੋਏ ਨੇ। ਆ ਤੁਹਾਡੇ ਗਵਾਂਢ ਮਹਿਲਾਂ ਵਾਲਾ ਚੌਂਕ, ਹਜ਼ਾਰਾਂ ਦੀ ਗਿਣਤੀ ਚ ਉੱਥੇ ਟਰੈਕਟਰ ਟਰਾਲੀਆਂ ਪਹੁੰਚ ਚੁੱਕੀਆਂ, ਫਤਿਹਗੜ੍ਹ ਸਾਹਿਬ ਪਹੁੰਚ ਚੁੱਕੀਆਂ, ਡੱਬਵਾਲੀ ਪਹੁੰਚ ਚੁੱਕੀਆਂ। ਕੱਲ ਨੂੰ 13 ਤਰੀਕ ਨੂੰ ਉਹ ਵੀ ਕੇਂਦਰ ਦਾ ਜਿਹੜਾ ਭੁਲੇਖਾ ਤੋੜਾਂਗੇ। ਮੇਰੀ ਬੇਨਤੀ ਹੈ ਕਿ ਦਿੱਲੀ ਨੂੰ ਕੂਚ ਕਰਾਂਗੇ, ਉਹਦੇ ਵਿੱਚ ਹਾਜ਼ਰੀ ਜ਼ਰੂਰ ਲਵਾਇਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਪਹਿਲਾਂ ਵੀ ਜਿੱਤ ਕੇ ਛੱਡਤੀ ਬਾਪੂ, ਹੁਣ ਵੀ ਜਿੱਤ ਕੇ ਛੱਡ ਕੇ ਆਓ।
ਆਪਾਂ ਪ੍ਰੈਸ ਕਾਨਫਰੰਸ ਕਰਨੀ ਹੈ, ਆ ਜਾਣਾ ਪੁੱਛੋ ਇੱਥੇ ਆ ਜਾ।
ਬਾਈ ਮਾੜਾ ਥੱਲੇ ਬੈਠ।
ਅਸੀਂ
ਮੇਰੇ ਬਹੁਤ ਹੀ ਸਤਿਕਾਰਯੋਗ ਨੌਜਵਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੂਲ ਸਰਜੀਤ ਫੂਲ ਜੀ ਨੂੰ ਬੜਾ ਪ੍ਰਧਾਨ ਸਾਹਿਬ ਨੂੰ ਉਹਨਾਂ ਭੇਜ ਦਿਓ। ਫੂਲ ਸਾਹਿਬ।
ਆ ਲਗਾ ਦਿਓ ਯਾਰ। ਆ ਭਾਨੇ ਸਿੱਧੂ ਨਾਲ ਜਿਹੜੀਆਂ ਜਥੇਬੰਦੀਆਂ ਖੜੀਆਂ ਨੇ, ਪ੍ਰਸ਼ਾਸਨ ਨੇ ਬੜੇ ਸਵਾਲ ਕਰੇ ਸੀ ਵੀ ਜਥੇਬੰਦੀਆਂ ਦਾ ਕੀ ਕੰਮ ਇਹਦੇ ਚ। ਸੋ ਇਹਨਾਂ ਦਾ ਕੰਮ ਬਈ ਮੈਂ ਤਾਂ 100 ਲਫ਼ਜ਼ਾਂ 'ਚ ਹੀ ਬੋਲਣਾ ਗਿਆ, ਕਿਉਂਕਿ ਮੇਰੇ ਦਾਦਾ ਜੀ ਸਰਦਾਰ ਜਰਨੈਲ ਸਿੰਘ ਤੇ ਇਹਦੇ ਦਾਦਾ ਜਰਨੈਲ ਸਿੰਘ ਇਕੱਠੇ ਕੰਮ ਕਰਦੇ ਰਹੇ ਆ ਯੂਨੀਅਨ 'ਚ। ਫਿਰ ਇਹਨਾਂ ਦੇ ਪਿਤਾ ਜੀ, ਮੇਰੇ ਪਿਤਾ ਜੀ ਅਮਰੀਕਾ 'ਚ 13 ਸਾਲਾਂ ਦਾ ਮੈਂ ਜ਼ਿਲ੍ਹੇ ਦੀ ਅਗਵਾਈ ਕਰਦਾ ਕਿਸਾਨਾਂ ਦੀ, ਉਦੋਂ ਦਾ ਹੀ ਮੇਰੇ ਨਾਲ ਹੈ। ਹੁਣ ਜਦੋਂ ਆਹ ਪਹਿਲਾਂ ਐਨਡੀਪੀਸੀ ਐਕਟ ਦਾ ਪਰਚਾ, ਜਦੋਂ ਕਿਸਾਨਾਂ ਦੀ ਮੰਗ ਸੀ ਵੀ ਜਿਹੜਾ ਭਾਈ ਸਿੰਥੈਟਿਕ ਨਸ਼ਿਆਂ ਦੇ ਨਾਲ ਸਾਡੇ ਨੌਜਵਾਨ ਮਰ ਰਹੇ ਆ, ਭਾਵੇਂ ਆ ਜਾਓ, ਸਿੰਥੈਟਿਕ ਨਸ਼ਿਆਂ ਦੇ ਨਾਲ ਪੰਜਾਬ ਦੇ ਵਿੱਚ ਨੌਜਵਾਨ ਮਰ ਰਿਹਾ ਚਿੱਟੇ ਵਰਗੀਆਂ ਅਲਾਮਤਾਂ ਦੇ ਨਾਲ। ਭਾਨਾ ਸਿੱਧੂ ਮੈਨੂੰ ਕਹਿੰਦਾ, ਮੇਰੇ ਪਿੰਡ ਗਿਆ ਬਈ, 5 ਸਾਲ ਪਹਿਲਾਂ ਦੀ ਗੱਲ ਹੈ, ਕਹਿੰਦਾ ਲੋਕਾਂ ਦੀ ਮੰਗ ਆ ਵੀ ਤੇ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਸ਼ੁਰੂ ਕਰੀ ਜਾਵੇ। ਜੇ 26 ਸਟੇਟਾਂ 'ਚ ਹੋ ਸਕਦੀ ਹੈ, 52 ਕੰਟਰੀਆਂ ਦੇ ਵਿੱਚ ਹੋ ਸਕਦੀ ਹੈ। ਮੈਨੂੰ ਇਹ ਗੱਲ ਦਾ ਮਾਣ ਹੈ, ਮੈਂ ਉਦੋਂ ਕਹੀ ਮੰਨ ਲਿਆ ਆਪਾਂ ਨੇ 2-4 ਕਿਲੋ ਖਸਖਸ ਮੇਰੇ ਖੇਤ ਸਿੱਟਾ ਮਾਰ। ਉਦੋਂ ਜਦੋਂ ਦਰਜ ਕੀਤਾ ਮੇਰੇ ਖੇਤ ਸਿੱਟਾ ਮਾਰਿਆ ਸੀ। ਉਦੋਂ ਤੁਸੀਂ ਨਾਲ ਬਹਿ ਕੇ ਪਹਿਲੀ ਵਾਰ ਹੋਇਆ ਸੀ ਬਰਨਾਲੇ ਜ਼ਿਲ੍ਹੇ ਦੇ ਵਿੱਚ ਜਦੋਂ ਐਨਡੀਪੀਸੀ ਐਕਟ ਦਾ ਰੱਦ ਕਰਾ ਕੇ ਬਾਂਹ ਫੜ ਕੇ ਬਾਹਰ ਲੈ ਕੇ ਆਉਂਦਾ ਸੀ, ਉਦੋਂ ਵੀ ਆਪਾਂ 5 ਸਾਲ ਪਹਿਲਾਂ ਦੀ ਗੱਲ ਹੈ। ਸੋ ਅੱਜ ਏਕਤਾ ਦੀ ਜਿੱਤ ਹੋਈ ਹੈ। ਆਹ ਝੰਡੇ ਦੇ ਡੰਡੇ ਦੀ ਜਿਹੜੀ ਲੜਾਈ ਸੀ, ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਵੀ ਆਹ ਪੋਲੀਟੀਕਲ ਲੋਕਾਂ ਦੇ ਮਗਰ ਲੱਗ ਕੇ ਸਾਡੇ ਪੰਜਾਬ ਦੇ ਨੌਜਵਾਨ ਗੈਂਗਸਟਰ ਬਣ ਰਹੇ ਆ, ਨਸ਼ੇੜੀ ਬਣ ਰਹੇ ਆ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ ਸੀ, ਝੂਠੇ ਪਰਚੇ ਦਰਜ ਕੀਤੇ ਜਾਂਦੇ ਸੀ। ਅੱਜ ਇੱਕ ਮਿਸਾਲ ਉਹਦੀ ਭਾਨਾ ਸਿੱਧੂ ਹੈ ਵੀ ਲੋਕ ਹੱਕਾਂ ਲਈ ਲੜ ਵੀ ਸਕਦੇ ਆ, ਮੋਢਿਆਂ ਤੇ ਡਾਂਗਾਂ ਝੱਲਣ ਦੀ ਪਰਵਾਹ ਨਹੀਂ, ਪਰਚਿਆਂ ਦੀ ਪਰਵਾਹ ਨਹੀਂ ਗੀ। ਆਹ ਜਿਹੜੀ ਨੌਜਵਾਨੀ ਤੇ ਤਸ਼ੱਦਦ ਹੋਇਆ, ਸਾਨੂੰ ਮਾਣ ਵਾਲੀ ਗੱਲ ਆ। ਆਹ ਮੇਰਾ ਛੋਟਾ ਭਰਾ ਪਿਛਲੇ 9 ਸਾਲਾਂ ਤੋਂ ਮੇਰੇ ਨਾਲ ਵਰਤਦਾ ਹੁੰਦਾ ਗਾ। ਇਹ ਮਾਣ ਮਹਿਸੂਸ ਕਰਦੇ ਆ ਵੀ ਜਿਹੜੀ ਨੌਜਵਾਨੀ ਤੇ ਤਸ਼ੱਦਦ ਕਰਨ ਦਾ ਇਹਨੇ ਕਦਮ ਆ ਜਿਹੜੀ ਸਾਡੀ ਭਗਵੰਤ ਮਾਨ ਦੀ ਸਰਕਾਰ ਨੇ ਚੱਕਿਆ ਸੀ, ਉਹਨੂੰ ਅੱਜ 10 ਕਦਮ ਸਾਰੇ ਪਰਚੇ ਵਾਪਸ ਲੈ ਕੇ ਮਗਰ ਲੈਣਾ ਪਿਆ। ਸੋ ਕੱਲ ਨੂੰ ਇਹ ਵੀ ਆਪਾਂ ਪ੍ਰਣ ਕਰੀਏ, ਕਿਸੇ ਹੋਰ ਨੌਜਵਾਨ ਤੇ ਇਹਨਾਂ ਨੇ ਪਰਚਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜਿਵੇਂ ਆਪਾਂ ਭਾਨੇ ਦਾ ਸਾਥ ਦਿੱਤਾ ਭਰਾਵੋ, ਇਹਦਾ ਸਾਥ ਦੇਵਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਇਸੇ ਤਰ੍ਹਾਂ ਜਿਵੇਂ ਪਹਿਲਾਂ ਨੌਜਵਾਨ ਕਿਸਾਨ ਮਜ਼ਦੂਰ ਏਕਤਾ ਦਾ ਆਪਾਂ ਨਾਅਰਾ ਦਿੱਤਾ ਗਿਆ, ਇਹਨੂੰ ਆਪਾਂ ਬਹਾਲ ਰੱਖਣਾ ਤੇ ਪੰਜਾਬ ਦੀਆਂ ਬਰੂਹਾਂ ਤੱਕ ਨਹੀਂ, ਕੇਂਦਰ ਦੀਆਂ ਜੜ੍ਹਾਂ ਹਿਲਾਵਾਂਗੇ। ਤੁਹਾਡਾ ਭਾਨੇ ਦੇ ਲਈ ਇੰਨਾ ਪਿਆਰ ਦੇਣ ਦੇ ਲਈ ਪਹਿਲੇ ਦਿਨ ਤੋਂ ਲੈ ਕੇ ਜਿਹੜੇ ਕਹਿੰਦੇ ਸੀ ਇਹਦਾ ਫੇਸਬੁੱਕ ਵਾਲੇ ਆ, ਹੁਣ ਵੀ ਮੈਂ ਦੇਖਦਾ ਉਹਨਾਂ ਪੰਜ ਚਾਰ ਸੋਸ਼ਲ ਮੀਡੀਆ ਤੇ ਬੈਠੇ ਆ ਕਿ ਇਹਨਾਂ ਦਾ ਕੋਈ ਨਹੀਂ, ਫੇਸਬੁੱਕ ਵਾਲੇ ਹੀ ਆ।
ਚੱਲ ਪਿਆ।
ਸੋ ਬਈ ਅੱਜ ਤੁਸੀਂ ਦੱਸਤਾ ਗਾ ਵੀ ਅਸਲੀ ਇਹ ਜਿਹੜੇ ਕਿਸਾਨ ਦਾ ਪੁੱਤ ਭਾਨਾ ਸਿੱਧੂ ਅਸੀਂ ਇਹਦੇ ਨਾਲ ਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਅੱਜ ਦੀ ਜਿਹੜੀ ਫਤਿਹ ਹੋਈ ਹੈ, ਭਾਨੇ ਸਿੱਧੂ ਦੀ ਕੇਸ ਖਾਰਜ ਹੋ ਕੇ ਜਿਹੜੀ ਰਿਹਾਈ ਹੋਈ ਹੈ,
ਬਾਈ ਗਾਹਾਂ ਨੂੰ ਆ ਜਾ ਭਾਨੇ।
ਇਹਦੀ ਫਤਿਹ ਦੀ ਖੁਸ਼ੀ ਦੇ ਵਿੱਚ ਪਹਿਲਾਂ ਜੈਕਾਰਾ ਲਾਓ ਗੱਜ ਕੇ, ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਇਹ ਜਿਹੜੀ ਜਿੱਤ ਹੋਈ ਹੈ, ਇਹ ਕਿਸੇ ਇਕੱਲੇ ਇੱਕ ਆਗੂ ਦੀ ਨਹੀਂ, ਇੱਕ ਜਥੇਬੰਦੀ ਦੀ ਨਹੀਂ, ਇਹ ਸਮੁੱਚੇ ਨੌਜਵਾਨ ਵਰਗ ਦੀ, ਕਿਸਾਨ ਜਥੇਬੰਦੀਆਂ ਦੀ ਤੇ ਪੰਜਾਬ ਦਾ ਜਿਹੜਾ ਇਨਸਾਫ ਪਸੰਦ ਭਾਈਚਾਰਾ, ਸਮੁੱਚੇ ਲੋਕਾਂ ਦੀ ਜਿੱਤ ਹੈ। ਤੇ ਇਸ ਕਰਕੇ ਜਿੱਤ ਦਾ ਮੈਂ ਤਾਂ ਬਹੁਤ ਸਾਡੇ ਦਾ ਭਾਰ ਲਹਿ ਗਿਆ। ਪਰਸੋਂ ਦਾ ਜਿੱਦਣ ਦੀ 10 ਤਰੀਕ ਫੈਲਾਉਣ ਵਾਲੇ ਕੁਝ ਚੈਨਲ ਹੈ, ਕੁਝ ਲੀਡਰ ਹੈ, ਸਾਡਾ ਉਹਨਾਂ ਨੇ ਜਿਉਣਾ ਦੁੱਭਰ ਕੀਤਾ ਪਿਆ ਸੀ ਵੀ ਇਹਨਾਂ ਨੇ 3 ਤਰੀਕ ਨੂੰ ਜਿਹੜਾ ਦਸਤਖਤ ਕਰਕੇ ਸਮਝੌਤਾ ਕੀਤਾ, ਇਹਨਾਂ ਨੇ ਬਹੁਤ ਵੱਡੀ ਗਲਤੀ ਕਰ ਲਈ, ਧੋਖਾ ਦੇਤਾ, ਲੋਕਾਂ ਨੂੰ ਵੇਚਤਾ, ਪਤਾ ਨਹੀਂ ਕੀ ਕੀ ਕੁਛ। ਤੁਸੀਂ ਆ ਸੋਸ਼ਲ ਮੀਡੀਆ ਤੇ ਸੁਣਿਆ ਹੋਣਾ। ਸੋ ਹੁਣ ਵੀ ਜਦੋਂ ਅਸੀਂ ਰਾਹ ਚ ਆ ਰਹੇ ਸੀਗੇ, ਚੈਨਲ ਵਾਲੇ ਪੁੱਛ ਰਹੇ ਸੀਗੇ ਵੀ ਭਾਈ ਦੱਸੋ ਸਾਨੂੰ ਪ੍ਰਧਾਨ ਜੀ ਕਿਵੇਂ ਰਿਹਾਈ ਹੋਈ ਹੈ। ਅਸੀਂ ਕਿਹਾ ਵੀ ਸਾਡੇ ਕੋਲੇ ਸਾਰੇ ਪਰਚੇ ਖਾਰਜ ਹੋਣ ਦੀ ਡਿਸਚਾਰਜ ਰਿਪੋਰਟ ਜਿਹੜੀ ਭੇਜੀ ਹੈ, ਇੱਥੋਂ ਦੇ ਜਿਹੜੇ ਥਾਣੇ ਵਾਲਿਆਂ ਨੇ, ਜਿਹਦੇ ਜਿਹਦੇ ਥਾਣਿਆਂ ਦੇ ਵਿੱਚ ਕੇਸ ਸੀ, ਉਹ ਡਿਸਚਾਰਜ ਰਿਪੋਰਟ ਜੱਜ ਕੋਲੇ ਭੇਜੀ ਹੈ।
ਇੱਥੇ ਕੁਝ ਕਰ
ਜੱਜ ਨੇ ਗਾਹਾਂ ਫਿਰ ਰਿਹਾਈ ਦੇ ਵਾਰੰਟ ਭੇਜੇ ਆ। ਸਾਡੇ ਕੋਲੇ ਡਿਸਚਾਰਜ ਰਿਪੋਰਟਾਂ ਸਾਡੀ ਲੈਣ, ਉਹ ਜ਼ਮਾਨਤ ਕਹਿੰਦੇ ਤੁਸੀਂ ਗਲਤ ਕਰ ਰਹੇ ਹੋ, ਜ਼ਮਾਨਤ ਹੋਈ ਹੈ, 50,000 ਦਾ ਮੁਚੱਲਕਾ ਭਰਿਆ ਗਿਆ। ਅਸੀਂ ਉਹਨਾਂ ਨੂੰ ਕਿਹਾ ਵੀ ਕੋਟ ਤੁੰਨੇ ਦੇ ਕਿਸੇ ਬੰਦੇ ਨੇ ਨਹੀਂ ਜ਼ਮਾਨਤ ਕਰਾਈ, ਪਰਿਵਾਰ ਨੇ ਨਹੀਂ ਕਰਾਈ, ਕਿਸੇ ਭੂਤ ਆ ਜਿਹੜੀ ਕਰਾ ਗਈ, 50,000 ਦੇ ਗਈ, ਕਿਉਂਕਿ ਜ਼ਮਾਨਤ ਦੇ ਨਾਲ ਨੰਬਰਦਾਰ ਦੀ ਗਵਾਹੀ ਹੁੰਦੀ ਹੈ, ਗਵਾਹੀ ਹੁੰਦੀ ਹੈ ਇੱਕ। ਸੋ ਉਹ ਕਿਹੜਾ ਭੂਤ ਆ ਗਈ ਜਿਹੜੀ ਆਪ ਹੀ ਨੰਬਰਦਾਰ ਬਣ ਗਈ, ਆਪ ਹੀ ਉਹਨੇ ਜ਼ਮੀਨ ਦੇ ਨੰਬਰ ਦੇ ਦਿੱਤੇ। ਸਾਨੂੰ ਉਹ ਭੂਤ ਜ਼ਰੂਰ ਬਾਹਰ ਕੱਢ ਕੇ ਦਿਖਾਈ ਜਾਵੇ, ਇਹਨੂੰ ਨੰਗਾ ਕੀਤਾ ਜਾਵੇ ਸਾਥੋਂ ਸਵਾਲ ਪੁੱਛਣ ਦੀ ਬਜਾਏ। ਸੋ ਭਰਾਵੋ, ਮੈਂ ਅੱਜ ਤੁਹਾਨੂੰ ਪਤਾ ਵੀ ਕੱਲ ਨੂੰ ਆਪਣੀ ਦਿੱਲੀ ਦੀ ਸਰਕਾਰ ਨਾਲ ਟੱਕਰ ਲੱਗਣ ਜਾ ਰਹੀ ਹੈ। ਫੌਜਾਂ ਜਾ ਰਹੀਆਂ ਨੇ ਬਾਰਡਰਾਂ ਨੂੰ। ਹਰਿਆਣਾ ਦੀ ਸਰਕਾਰ ਨੇ ਸਾਰਾ ਜਿਹੜਾ ਆਹ ਬਾਰਡਰ ਸੀਲ ਕਰਤਾ। ਪੰਜਾਬ ਦੋ ਬਾਰਡਰਾਂ 'ਚ ਘਿਰਿਆ ਹੋਇਆ, ਇੱਕ ਇਧਰਲੇ ਪਾਸੇ ਪਾਕਿਸਤਾਨ ਵਾਲਾ ਬਾਰਡਰ ਹੈ ਤੇ ਇਧਰਲੇ ਹਰਿਆਣੇ ਵਾਲੇ ਪਾਸੇ ਹਰਿਆਣੇ ਦਾ ਬਾਰਡਰ ਹੈ। ਸੋ ਇਹ ਬਾਰਡਰਾਂ ਦਾ ਕੱਲ ਨੂੰ ਇਮਤਿਹਾਨ ਹੋਣਾ। ਜਥਾ ਜਾ ਰਿਹਾ ਸੀ।
ਪਟਿਆਲੋਂ ਆਇਆ ਵਾਪਸ, ਜਦੋਂ ਸੁਨੇਹਾ ਆਇਆ ਵੀ ਭਾਨਾ ਸਿੱਧੂ ਦੀ ਰਿਹਾਈ ਹੋ ਗਈ, ਤੁਹਾਡੀ ਮਿਹਨਤ ਨੂੰ ਬੂਰ ਪੈ ਗਿਆ।
ਚੱਲ ਪੈ ਕੇ ਚੱਲਿਆ ਨਹੀਂ ਇਹ।
ਸੋ ਭਰਾਵੋ, ਇਹ ਜਿੱਤ ਹੈ, ਪਰ ਇਹ ਜਿੱਤ ਦੇ ਹੁਣ ਨਸ਼ੇ ਦੇ ਵਿੱਚ ਆਪਾਂ ਇਹ ਨਹੀਂ ਹੁੰਦਾ ਵੀ ਬਾਕੀ ਆਪਾਂ ਮਸਲੇ ਭੁੱਲ ਜਾਈਏ। ਜਿਹੜੀ ਕੱਲ੍ਹ ਵਾਲਾ ਜਿਹੜਾ ਹੈਗਾ ਉਹ ਬਹੁਤ ਵੱਡਾ ਮਸਲਾ ਕਰੋੜਾਂ ਕਿਸਾਨਾਂ ਦਾ, ਤੇ ਮੈਂ ਸਾਰੇ ਨੌਜਵਾਨਾਂ ਤੋਂ ਉਮੀਦ ਕਰੂੰਗਾ। ਕੱਲ ਮੈਂ ਵੀਡੀਓ ਪਵਾਈ ਸੀਗੀ ਲੱਖੇ ਤੋਂ ਵੀ ਪਾ ਦੇ ਤੂੰ ਵੀ ਲੱਖੇ, ਆਪਣਾ ਭਾਨੇ ਸਿੱਧੂ ਨੂੰ ਨਾਲ ਲੈ ਕੇ ਸ਼ੰਭੂ ਬਾਰਡਰ ਤੇ ਜਾਵਾਂਗੇ, ਇਹ ਦਿੱਲੀ ਜਾਵਾਂਗੇ। ਇਹ ਕਹਿੰਦਾ ਯਾਰ ਜੇ ਨਾ ਹੋਈ ਰਿਹਾਈ ਕੱਲ ਨੂੰ 12 ਤਰੀਕ ਨੂੰ, ਫਿਰ ਇਹਨੇ ਪਾਇਆ ਵੀ ਭਾਵੇਂ ਜੇਲ੍ਹ 'ਚ ਵੀ ਹੋਵੇ ਕੱਲ ਨੂੰ ਭਾਨਾ ਸਿੱਧੂ, ਜੇਲ੍ਹ ਦੇ ਵਿੱਚੋਂ ਵੀ ਸਾਨੂੰ ਉਹਦੀ ਹਮਾਇਤ ਹੋਊਗੀ ਤੇ ਅਸੀਂ ਦਿੱਲੀ ਨੂੰ ਜਾਵਾਂਗੇ। ਸੋ ਇਸ ਕਰਕੇ ਹੁਣ ਉਹ ਜੇਲ੍ਹ ਚੋਂ ਵੀ ਕਢਾ ਲਿਆ ਇੱਕ ਦਿਨ ਪਹਿਲਾਂ ਆਪਾਂ, ਤੇ ਮੈਂ ਉਮੀਦ ਕਰੂੰਗਾ ਵੀ ਕੱਲ ਨੂੰ ਜਿਹੜੇ ਜਥੇ ਜਾਣੇ ਆ ਨੌਜਵਾਨਾਂ ਦੇ, ਉਹਨਾਂ ਦੀ ਅਗਵਾਈ ਕਰਕੇ ਭਾਨਾ ਸਿੱਧੂ ਸਾਨੂੰ ਸ਼ੰਭੂ ਵਾਲੇ ਬਾਰਡਰ ਤੇ ਗੱਜਦਾ ਦਿਸਣਾ ਚਾਹੀਦਾ। ਇਹਨਾਂ ਕਹਿੰਦਾ ਹੋਇਆ ਸਾਰੇ ਵੀਰਾਂ ਦਾ ਇਹਨਾਂ ਕਹਿੰਦਾ ਹੋਇਆ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਹਲਕਿਆਂ ਤੋਂ।